ਮੈਂ ਦੂਰ ਬੈਠਾ, ਬਹੁਤ ਦੂਰ ਆ, ਤਾਂ ਮੈਂ ਕਿਹਾ ਗੱਲਾਂ ਬੰਦ ਕੀਤੀਆਂ ਜਾਣ।
ਥੱਲੇ ਹੁਣ ਥੱਲੇ ਹੁਣ ਹੋਏ ਤੇ ਕਿਸ਼ਮਿਸ਼ ਭਾਲਦੇ,
ਹਾਂ, ਕਿਲੋ ਇੱਧਰ ਪਾ ਦੇ ਤੇ ਅੱਧਾ ਅੱਧਾ ਕਿਲੋ ਬਦਾਮ ਪਾ ਦੇ, ਹੋਰ ਕੀ ਪਾ ਦਈਏ ਇੱਥੇ?
ਥੱਲੇ ਹੁਣ ਅਖਰੋਟ ਭਾਲਦੇ।
ਨਹੀਂ, ਤੂੰ ਟੇਸਟ ਕਰਕੇ ਦੇਖ।
ਆਹ ਸਾਈਡ ਵੀ ਨਹੀਂ ਖੋਲਦੇ ਪਿੱਛੇ।
ਇਹ ਗੱਲਾਂ ਹੀ ਲਾਲ ਕਰਤੀਆਂ।
ਹਾਂ, ਤੁਸੀਂ ਬਹੁਤ ਸੋਹਣੀ ਵੀਡੀਓ ਬਣਾਉਂਦੇ ਆ।
ਧੰਨਵਾਦ।
ਬਾਲੋ ਨਹੀਂ ਘਰੇ ਆਏ ਅੱਜ ਤੇ ਸਾਰਾ ਪਿੰਡ ਹੀ ਆ ਗਿਆ ਸਾਡਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਰੰਗ ਜਿਹਾ ਵੈਸੇ ਪਾ ਤਾਂ ਲਿਆ, ਵੈਸੇ ਅੱਖਾਂ 'ਚ ਵੱਜਦਾ ਵਾ, ਬਾਕੀ ਕੋਈ ਨਾ। ਕੰਟਰਾਸਟ ਮਾਹੇ ਕੀਤਾ, ਪੱਗ ਮਾਹੇ ਲੱਭੀ ਇਹਦੇ ਨਾਲ ਦੀ, ਸਮਝ ਲੱਗੇ ਕਾਲੀ ਬੰਨਾ, ਨੀਲੀ ਬੰਨਾ, ਹਰੀ ਬੰਨਾ, ਕਿਹੜੀ ਬੰਨਾ। ਸੋ ਆਪਾਂ ਨੂੰ ਆਹ ਰੰਗ ਸਹੀ ਲੱਗਾ, ਆਪਾਂ ਇਹ ਬੰਨ ਚੁੱਕੇ। ਤੁਸੀਂ ਦੱਸੋ, ਕੰਟਰਾਸਟ ਸਹੀ ਕੱਪੜਿਆਂ ਦਾ? ਬਾਕੀ ਬੀਬੀ ਨੇ ਤਾਂ ਗਾਲਾਂ ਕੱਢ ਹੀ ਦੇਣੀਆਂ ਇਹ ਰੰਗ ਵੇਖ ਕੇ, ਮੈਨੂੰ ਪਤਾ ਹੀ ਆ। ਤੇ ਸੋ ਬਾਕੀ ਮਿੱਤਰੋ, ਚੈਨਲ ਕਰ ਲਓ ਸਬਸਕ੍ਰਾਈਬ। ਸੋ ਆਪਾਂ ਅੱਜ ਡੱਬਾ ਦੇਣ ਚੱਲੇ ਆ ਸੰਗਰੂਰ। ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਤੁਹਾਨੂੰ ਦੱਸਦਾ ਕਿਹਦੇ ਕੋਲ ਚੱਲੇ ਡੱਬਾ ਦੇਣ। ਸ਼ਾਇਦ ਤੁਸੀਂ ਪਹਿਲਾਂ ਵਲੌਗ 'ਚ ਵੇਖਿਆ ਹੋਣਾ ਵਾ ਮੁਸਕਾਨ ਭਾਲੂ ਨੂੰ। ਸੋ ਅੱਜ ਮੁਸਕਾਨ ਭਾਲੂ ਘਰੇ ਚੱਲੇ ਆ। ਮੁਸਕਾਨ ਬਾਲੂ, ਸੱਚ ਮੈਂ ਭਾਲੂ ਕਹਿ ਦਿੰਦਾ ਹੁੰਦਾ। ਸੋ ਅੱਜ ਆਪਾਂ ਉੱਥੇ ਚੱਲੇ ਆ ਤੇ ਵਲੌਗ ਨਾਲ ਆਪਣੇ ਜੁੜੇ ਰਹੋ ਤੇ ਇੱਕ ਦੋ ਪਰੌਂਠੀਆਂ ਖਾ ਕੇ ਆਪਾਂ ਫਿਰ ਨਿਕਲਦੇ ਆ। ਸਤਿ ਸ੍ਰੀ ਅਕਾਲ, ਲਵ you. ਲਓ ਜੀ, ਇਸੇ ਨਾਲ ਨਾਲ ਤੁਹਾਨੂੰ ਮਿਲਾਉਂਦੇ ਆਪਾਂ ਗੁਰਮੀਤ ਕੌਰ ਜੀ ਦੇ ਨਾਲ। ਸਤਿ ਸ੍ਰੀ ਅਕਾਲ ਗੁਰਮੀਤ ਕੌਰ ਜੀ, ਗੁੱਡ ਮਾਰਨਿੰਗ। ਠੀਕ ਠਾਕ?
Good morning.
ਕਿਵੇਂ, ਸੋਹਣਾ ਲੱਗਦਾ?
ਠੀਕ ਠਾਕ। ਸੋਹਣਾ, ਬਹੁਤ ਸੋਹਣਾ। ਤਾਂ ਰੰਗ ਲਿਆਂਦਾ ਕਿੱਥੋਂ ਆ?
ਕਿਉਂ, ਰੰਗ 'ਚ ਕਮੀ ਪੇਸ਼ੀ ਕੋਈ? ਉਦੋਂ ਵੀ ਇਹ ਰੰਗ ਨੂੰ ਕਮੀ ਵਿੱਚ ਕੱਢੀ, ਅੱਜ ਵੀ ਇਹ ਰੰਗ ਨੂੰ।
ਉਹ ਰੰਗ ਰੰਗ ਨਹੀਂ ਇਹ ਠੀਕ।
ਕਿਉਂ ਨਹੀਂ ਠੀਕ ਆ?
ਆਹ ਝੋਲ
ਲੈ, ਐਡਾ ਸੋਹਣਾ ਰੰਗ ਆ ਬੀਬੀ।
ਖੱਟਾ ਜਿਹਾ ਰੰਗ ਨਹੀਂ ਚੰਗਾ ਲੱਗਦਾ।
ਖੱਟਾ ਜਿਹਾ ਰੰਗ ਕਿਉਂ ਨਹੀਂ ਖੱਟਾ ਨਹੀਂ ਬੀਬੀ, ਕੱਚਾ ਪੀਲਾ ਏ, ਲਾਈਟ ਯੈਲੋ ਆ। ਕਿਹੜਾ?
ਲਾਈਟ ਯੈਲੋ।
ਹਾਂ, ਲਾਈਟ ਯੈਲੋ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਮੁੰਡਾ ਸੋਹਣਾ ਵਾ।
ਮੁੰਡਾ ਤਾਂ ਬਹੁਤ ਸੋਹਣਾ ਹੈ।
ਬਸ ਕੀ ਕਮੀ ਪੇਸ਼ੀ ਰਾਣੀ?
ਨਹੀਂ, ਕੋਈ ਕਮੀ ਪੇਸ਼ੀ ਨਹੀਂ।
ਬਸ ਫਿਰ ਹੋਰ ਕੀ ਚਾਹੀਦਾ ਕੱਪੜਿਆਂ ਤੋਂ, ਕੀ ਆ?
ਕੱਪੜੇ ਵੀ ਸੋਹਣੇ ਪਾਇਆ ਕਰ, ਵਧੀਆ ਵਧੀਆ, ਇਸ ਤੋਂ ਵੀ ਵਧੀਆ।
ਲੈ ਬੀਬੀ, ਮਾੜੇ ਦੱਸੋ, ਇਸ ਤੋਂ ਵਧੀਆ ਹੋਰ ਕਿਹੜੇ ਪਾਉਣੇ ਆਪਾਂ?
ਹਾਂ, ਕੱਪੜਿਆਂ ਨਾਲ ਹੀ ਟੌਰ ਬਣਦਾ।
ਟਾਵਰ ਫਿਰ ਪੂਰੀ ਆਪਣੀ, ਟੈਨਸ਼ਨ ਕੋ ਲੈਣੀ ਹੁੰਨੀ ਆ, ਟਾਵਰ ਹੀ ਟਾਵਰ ਆ। ਲਓ ਜੀ, ਲੈ ਬੀਬੀ, ਦੋ ਪਰੌਂਠੀਆਂ ਖਵਾ ਦੇ ਫਿਰ ਰੋਟੀਆਂ, ਸੋ ਫਿਰ ਨਿਕਲੀਏ।
According to Sanover Bal.
Sat Sri ਅਕਾਲ।
Sat Sri ਅਕਾਲ। ਇਹ ਕਹਿਣਾ ਚਾਹੁੰਦੇ ਤੁਸੀਂ ਕਿੱਥੇ ਜਾਣਾ ਚਾਹੁੰਦੇ?
ਅਸੀਂ ਜਾਣਾ ਚਾਹੁੰਦੇ ਅੱਜ ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਉੱਥੇ ਜਾ ਰਹੇ ਆ ਜੀ ਅੱਜ। ਅੱਜ ਦੀ ਸਾਡੀ ਜਿਹੜਾ ਰੂਟ ਆ ਕਾਰਡਾਂ ਦਾ ਇੱਧਰਲੇ ਪਾਸੇ ਰਹੂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਫਰੈਂਡੋ।
ਰੰਗ ਜਿਹਾ ਮੈਂ ਗਲਤ ਪਵਾਤਾ ਮੈਨੂੰ ਇਹਨਾਂ ਨੇ।
ਐਵੇਂ ਐਵੇਂ ਹੁਣ ਕੀ ਆਪੇ ਲੋਕ ਤਾਰੀਫ ਕਰਨਗੇ ਸੋਹਣਾ ਆ, ਜਾਣ ਕੇ ਹੀ ਕਹਿੰਦੇ ਹੁੰਦੇ ਨਾ ਬੰਦੇ।
ਤੂੰ ਸੌ ਖਾ ਸੌ ਖਾ ਕੇ ਦੱਸ ਤੂੰ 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 ਨਹੀਂ ਕਿਹਾ ਪਹਿਲਾਂ ਹੀ ਗੱਲ।
ਤੇ ਤੂੰ ਸਹੁੰ ਖਾਇਆ ਨਹੀਂ ਜੱਚਦਾ ਤੇਰੇ, ਇਹ ਸਾਡੇ ਸਾਡੇ ਵਰਗੇ ਤੇ ਨਹੀਂ ਜੱਚਦਾ ਰੇ, ਸਾਡੇ ਵੀ ਜੱਚੀ ਜਾਂਦਾ, ਪਰ ਠੀਕ ਆ ਰੰਗ, ਇੰਨਾ ਨਹੀਂ ਕਾਲਾ ਹੈ, ਕਾਲਾ ਹੀ ਆ, ਮੰਨਣਾ ਤਾਂ ਪੈਣਾ ਹੀ ਆ ਕਾਲੀ।
ਨਹੀਂ ਜਾਇਦਾ, ਨਹੀਂ ਨਹੀਂ ਜਾਇਦਾ, ਨਹੀਂ ਨਹੀਂ ਕਾਲਾ ਹੀ ਆ, ਬਰਾਊਨ ਆ, ਬਰਾਊਨ ਬॉय, ਬਰਾਊਨ ਮੁੰਡੇ।
Yeah baby go. Good morning friends, ਤੇ ਅਸੀਂ ਜਾ ਰਹੇ ਸੰਗਰੂਰ ਨੂੰ। ਹਾਂਜੀ ਇਹ ਹਾਂਜੀ, ਤੇ ਥੋੜਾ ਜਿਹਾ ਸਾਨੂੰ ਸੈੱਟ ਕਰਨਾ ਪਿਆ ਕੈਮਰਾ ਕਿਉਂਕਿ ਯੈਲੋ ਯੈਲੋ ਹੋਇਆ ਪਿਆ।
ਯੈਲੋ ਯੈਲੋ ਹੀ ਪਈ ਆ।
ਜੇ ਜਿਹੜਾ ਰੰਗ ਇਹਨੇ ਪਾਇਆ ਜੇ ਬਾਹਰ ਚੱਲ ਜੇ ਤੇ ਮੱਛਰਾਂ ਨਾ ਭਰ ਜੇ।
ਕਿ ਹੈਗਾ ਕੜੀ ਚ ਨਿਕਲ ਕੇ ਆਇਆ।
ਕੜੀ ਚੋਂ ਨਿਕਲ ਕੇ ਵਾਕਈ ਆਇਆ ਆ।
ਕੜੀ
ਤੁਸੀਂ ਬਾਕੀ ਕਮੈਂਟ ਕਮੈਂਟ ਕਰਕੇ ਦੱਸਣਾ ਹੈ।
ਅੱਜ ਗੁੱਗੂ ਨੇ ਕਹਿ ਸੋਹਣਾ ਲੱਗਦਾ, ਸਮਝ ਸੋਹਣਾ ਲੱਗਦਾ ਯਾਰ।
ਸੋਹਣਾ ਲੱਗ ਰਿਹਾ, ਨਾਈਸ ਲੱਗ ਰਿਹਾ, ਕਿਉਂਕਿ ਗੋਰੇ ਚਿੱਟੇ ਰੰਗ ਤੇ ਇਦਾਂ ਦੇ ਕਲਰ ਫੱਬ ਜਾਂਦੇ ਨੇ, ਸਾਡੇ ਵਰਗੇ ਰੰਗ ਤੇ ਨਹੀਂ ਫੱਬਦੇ। ਸੋ ਗੱਲ ਮੁੱਕਦੀ ਇਹ ਆ, ਅੱਜ ਦਾ ਜਿਹੜਾ ਸਾਡਾ ਪਰਪਸ ਹੈਗਾ ਕਾਰਡ ਅੱਜ ਸਾਨੂੰ ਦੂਜਾ ਦੇਣਾ ਵੰਡਦਿਆਂ ਨੂੰ, ਤੇ ਅੱਜ ਅਸੀਂ ਟਾਈਮ ਨਾਲ ਨਿਕਲੇ ਹੋਏ ਘਰੋਂ।
ਅੱਜ ਦੂਰ ਚੱਲੇ ਅਸੀਂ।
ਦੂਰ ਦੇ ਡੇਢ ਘੰਟੇ ਡਰਾਈਵ ਆ, ਖਿੱਚ ਲੈ ਇਹਨੂੰ ਮਾੜਾ ਜਿਹਾ।
ਦੂਰ ਨਹੀਂ, ਮੈਂ ਨਹੀਂ ਹੌਲੀ ਡਰਾਈਵ ਹੌਲੀ ਕਰਨੀ, ਭਜਾਉਣਾ ਨਹੀਂ।
ਤੇ ਜਿੰਨਾ ਸ਼ਗਨ ਮਿਲਿਆ ਉਹਦਾ ਤੇਲ ਪਵਾਤਾ ਸੀ, ਬਚਿਆ ਸਾਡੇ ਕੋਲ ਕੁਛ ਨਹੀਂ, ਫੇਰ ਵੀ ਥੋੜਾ ਆਇਆ ਇਕੱਠਾ।
ਤੇ ਸ਼ਗਨ ਥੋੜਾ ਇਕੱਠਾ ਹੋਇਆ ਸ਼ਗਨ ਵੈਸੇ ਯਾਰ, ਹਜੇ ਕਰਾਂਗੇ।
ਤੇ ਕਿਉਂਕਿ ਉਹ ਰੀਤੀ ਰਿਵਾਜ ਹੁੰਦੇ ਨਾ, ਸ਼ਗਨ ਦੇ ਦੇਣਾ ਅਗਲਿਆਂ ਨੇ, ਤੇ ਉਹਨੂੰ ਇਹ ਚੇਤਾ ਕਰਾ ਦਿੰਦੇ ਆ ਬਾਈ, ਸ਼ਗਨ ਵੀ ਦਿੰਦੇ ਹੁੰਦੇ।
ਕਈ ਵਾਰ ਕਿਸੇ ਨੂੰ ਚੇਤਾ ਭੁੱਲ ਜਾਂਦਾ, ਉਹ ਆਪੇ ਚੇਤਾ ਕਰਾ ਸੀ ਦੇ।
ਫਿਰ ਅਗਲਾ ਕੱਚ ਖੱਚ ਜਾਂ ਗੂਗਲ ਪੇ ਕਰ ਦਿੰਦਾ, ਨਾਲ ਦੀ ਨਾਲ ਅਸੀਂ ਫੋਨ 'ਚ ਸੈਂਡ ਕਰਵਾ ਲਈਦੇ ਆ। ਤੇ ਅੱਜ ਜਿਹੜਾ ਕਾਰਡ ਅਸੀਂ ਤੁਹਾਨੂੰ ਪਤਾ ਲੱਗ ਹੀ ਜਾਣਾ, ਤੁਸੀਂ ਵਲੌਗ ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਆ। ਤੇ ਮੁਸਕਾਨ ਭੱਲੂ ਨੂੰ ਦੇ ਕੇ ਆਉਣਾ, ਸੋ ਤਿੰਨ ਚਾਰ ਬੰਦੇ ਹੋਰ ਉੱਥੇ ਉਹਨਾਂ ਨੂੰ ਫੜਾ ਕੇ ਆਉਣਾ।
ਤੇ ਮੁਸਕਾਨ ਭਾਲੂ ਨੂੰ ਦੇਣਾ ਇਹ।
ਤੇ ਨਾਲ ਦੀ ਨਾਲ ਅੱਜ ਨਿੱਕੀ ਜੀ ਸ਼ਾਪਿੰਗ ਵੀ ਕਰ ਲਾਂਗੇ ਹੰਡਾਏ ਤੋਂ, ਥੋੜੀ ਜੀ ਥੋੜੀ ਜੀ ਲਿਟਲ ਬਿਟ ਲਾ ਵੇਖਿਆ ਐ।
ਇਹਦਾ ਰੰਗ ਬੜਾ ਗਲਤ ਆ ਯਾਰ, ਉਹ ਨਾ ਚੱਕਿਆ ਜਾਂਦਾ ਨਹੀਂ, ਉਹ ਚੱਕਿਆ ਜਾਂਦਾ।
ਨਹੀਂ ਨਹੀਂ ਸੋਹਣਾ ਦੇਖ ਲੈ ਜੱਚਦਾ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਜੱਚਦਾ ਕਿ ਨਹੀਂ ਰੰਗ। ਬਾਕੀ ਤੁਹਾਡੇ ਵਿਊ ਦੀ ਬੜੀ ਲੋੜ ਆ ਤੇ ਤੁਹਾਡੇ ਕਮੈਂਟ ਦੀ ਬੜੀ ਲੋੜ ਆ, ਤੇ ਸ਼ੇਅਰ ਸਬਸਕ੍ਰਾਈਬ ਨਾ ਕਰਨਾ ਭੁੱਲਿਆ ਕਰੋ। ਲਵ you ਓਨੇ ਵਾ ਵਲੌਗ ਇਦਾਂ ਹੀ ਪਾਉਂਦੇ ਰਵਾਂਗੇ, ਪੱਠੇ ਕੱਢਦੇ ਰਵਾਂਗੇ, ਚੱਕਦੇ ਆਂ ਗਿੱਲੀਆਂ, ਚੱਕਦੇ ਆਂਗੇ ਗੱਡੀ ਖਿੱਚਦੇ ਵੀਰ ਮੇਰਾ।
ਸਤਿ ਸ੍ਰੀ ਅਕਾਲ।
ਸਹੀ
ਘਰ ਸਾਨੂੰ ਪਤਾ ਨਹੀਂ, ਵੇਲਾ ਘਰ ਤਾਂ ਲੱਭ ਲਈਏ ਕਿਹੜਾ।
ਹੈ ਘਰ ਇੱਥੇ ਆ, ਵਾਰਡ ਨੰਬਰ ਅੱਠ ਹੈ।
ਵਾਰਡ ਨੰਬਰ ਅੱਠ ਐਵੇਂ
ਇਹ ਤਾਂ ਐਮਸੀ ਦੀਆਂ ਵੋਟਾਂ
ਬਾਹਰ ਹੀ ਲਾ ਕੇ ਆਇਆ ਮੈਨੂੰ ਲੱਗਦਾ।
ਲੱਗੀ ਹੋਈ ਆ,
ਡੱਬਾ ਦੇ ਪਹੁੰਚ ਘਰ ਸਾਨੂੰ ਪਤਾ ਨਹੀਂਗਾ।
ਉਹ ਜਗੀ ਜਾਂਦਾ, ਉਹਨੂੰ ਬੰਦ ਕਰਕੇ ਲੌਕ ਖੋਲੀ।
ਲਓ ਜੀ ਪਹੁੰਚ ਚੁੱਕੇ ਨੇ, ਲੱਭੀਏ ਘਰ ਜਾ ਕੇ ਹੁਣ। ਦੱਸਤਾ ਦੱਸਿਆ ਤਾਂ ਆਈਗਾ, ਦੱਸਿਆ ਨੀ ਤੈਨੂੰ ਭਾਲੂ?
ਆਵੇ ਇਹਨੂੰ ਦੱਸਣਾ ਹੀ ਕਹਿੰਦੇ।
ਦੱਸ ਕੇ ਆਏ ਆ। ਇਹ ਖਾਣ ਪੀਣ ਨੂੰ ਬਣਾ ਲਿਓ।
ਸਵੇਰੇ ਚਾਰ ਵਜੇ ਪਤਾ ਲੱਗਿਆਗਾ।
ਚਾਰ ਵਜੇ ਜਦੋਂ ਮੈਂ ਉੱਠਿਆ ਨਾ, ਉਦੋਂ ਉੱਠੀ ਫਿਰ ਮੈਂ ਕਿਹਾ ਸੁੱਤੀ ਨਹੀਂ? ਕਹਿੰਦੀ ਨਾ ਮੈਂ ਨਹੀਂ ਸੁੱਤੀ ਅਜੇ।
ਇਹ ਚਾਰ ਵਜੇ ਉੱਠ ਪੈਂਦੀ ਵੈਸੇ।
ਸੁੱਤੀ ਨਹੀਂ।
ਥੱਲੇ ਨਾ ਹੀ ਡੱਬੇ ਤੇ,
ਝਾੜੂ ਲਾਉਂਦੀ ਫਿਰਦੀ ਹੈ।
ਡੱਬੇ ਥੱਲੇ ਨਾ ਹੀ ਧਿਆਨ ਨਾਲ।
ਓਕੇ।
ਲਿੱਸੀ ਹੋ ਗਈ ਅੱਗੇ ਨਾਲ ਮੁਸਕਾਨ ਨਾ, ਖਾਣ ਪੀਣ ਨੂੰ ਮਿਲਦਾ ਨਹੀਂ ਕੁਝ। ਹੂੰ, ਬਾਹਲੀ ਲਿੱਸੀ ਜਿਹੀ ਹੋ ਗਈ।
ਹਾਂ ਸੱਚੀ, ਅਸੀਂ ਬਾਵਾ ਟਾਈਮ ਬਾਅਦ ਵੇਖੀ ਨਾ।
ਇਹ ਵਾਓ
ਰਜਗੇਲਾ ਘਰ ਦਾ ਆਪਣੇ, ਠੀਕ ਆ।
ਨਹੀਂ ਬਦਾਮ ਪੂਰੇ ਪਾਏ, ਟੈਨਸ਼ਨ ਨਾ ਲੈ, ਪੂਰੇ ਪਾਏ ਪੂਰੇ ਪਾਇਆ।
ਵਾਓ ਵਾਓ, ਅਰੇ ਵੈਸੇ ਦੇਖ ਰਹੀ ਹਾਂ ਵੀ ਕੀ ਹੈ।
ਹੂੰ ਨਹੀਂ ਉਹ ਤਾਂ ਪਤਾ ਤੂੰ ਬਦਾਮ ਹੀ ਵੇਖੇਗਾ।
ਪਹੁੰਚਣਾ ਵੀ ਆ ਵਿਆਹ ਤੇ। ਇਹਨੇ ਰਜਗੇਲਾ ਖਾ ਕੇ ਤੇ ਆਵੇ ਨਾ ਉੱਥੇ ਕਿਤੇ।
ਹਾਂ ਹਾਂ,
ਨਹੀਂ ਇੱਥੇ ਕੁਛ ਨਹੀਂ, ਥੱਲੇ ਹੋਣੇ ਦੀ ਕੀ ਆ ਗਿਆ।
ਥੱਲੇ ਹੋਣਾ, ਥੱਲੇ ਹੋਣਾ ਹੋਏ ਤੇ ਕਿਸ਼ਮਿਸ਼ ਭਾਲਦੇ,
ਹਾਂ ਕਿਲੋ ਇੱਧਰ ਪਾ ਦੇ ਤੇ ਅੱਧਾ ਅੱਧਾ ਕਿਲੋ ਬਦਾਮ ਪਾ ਦੇ, ਹੋਰ ਕੀ ਪਾ ਦਈਏ ਇੱਥੇ?
ਥੱਲੇ ਹੁਣ ਅਖਰੋਟ ਭਾਲਦੇ।
ਨਹੀਂ ਤੂੰ ਟੇਸਟ ਕਰਕੇ ਵੇਖ।
ਮੈਂ ਪਹਿਲੇ ਹੀ ਕਰ ਲਾਂ।
ਇਹਦੇ ਚ ਕੀ ਬਾਬੇ ਨੂੰ ਲਵਾਉਣਾ ਕਿਤੇ?
ਨਹੀਂ ਵੀ ਮਤਲਬ ਐ ਨਹੀਂ ਹੈਗਾ ਵੀ।
ਨਹੀਂ ਐ ਨਹੀਂ ਹੁੰਦਾ, ਇਹ ਨਹੀਂ ਹੁੰਦਾ ਕੋਈ ਰਸਮ ਰਸਮ ਨਹੀਂ ਹੁੰਦੀ।
ਹਾਂ, ਇਹ ਕੋਈ ਰਸਮ ਨਹੀਂ।
ਅਸੀਂ ਬੜਾ ਖਾਦਾ ਵੈਸੇ ਲੈ,
ਅਸੀਂ ਤਾਂ ਕਿਸੇ ਡੱਬੇ ਕੱਢ ਕੱਢ ਖਾਈ ਜਾਂਦੇ, ਸਾਨੂੰ ਇਹ ਕਿਤੇ ਭੁਲੇਖਾ ਤੈਨੂੰ ਡੱਬਣਾ ਜੇ ਉਹ ਵਾਲਾ
ਇੱਕ ਡੱਬਾ ਖੋਲੀ ਬੈਠੇ। ਨਹੀਂ ਖਾ ਲਏ ਸੀ।
ਨਹੀਂ ਸਵਾਦ ਆ।
ਖਾਦਾ ਰਹਿਣੇ ਲੈ
ਹੋ ਗਿਆ
ਨਹੀਂ ਮਤਲਬ ਡਰਾਈ ਫਰੂਟਸ ਦਾ ਜ਼ਿਆਦਾ ਟੇਸਟ।
ਗਾਂ ਲਗਾਣਾ ਫਿਰ ਪਤਾ ਲੱਗੂ ਸਵਾਦ ਹੈ ਨਹੀਂ।
ਸਾਰਾ ਸਾਰਾ ਟੇਸਟ ਚੈੱਕ ਕਰ, ਗਾਜਰਾਂ ਗੁਜਰਾਂ ਵੀ ਲਈ ਲਿਆ ਦੀਆਂ।
ਮਹਿੰਗਾ ਗਾ, ਮਹਿੰਗਾ ਗਾ ਹੈ।
ਮੂੰਹ ਤੇ ਕੀ ਲਾਉਣੀ, ਗੋਰੀ ਬੜੀ ਹੋਈ ਪਈ ਆ।
ਉਹ ਇਹ ਗੱਲਾਂ ਬੰਦ ਕੀਤੇ ਜਾਣ।
ਪਰ ਨਹੀਂ ਤੂੰ, ਪਰ ਤੂੰ ਕੋਲ ਬੈਠਾ ਕਰਕੇ ਲੈ।
ਮੈਂ ਦੂਰ ਬੈਠਾ, ਮੈਂ ਦੂਰ ਬੈਠਾ, ਬਹੁਤ ਦੂਰ ਆ, ਤਾਂ ਮੈਂ ਕਿਹਾ ਗੱਲਾਂ ਬੰਦ ਕੀਤੀਆਂ ਜਾਣ। ਸਨੋਵਰ ਬਾਲ ਤੁਸੀਂ ਵੇਖ ਸਕਦੇ, ਮੱਛਰ ਵਾਲਾ ਕੁੜਤਾ ਪਾਇਆ।
ਕਾਲਾ ਇੱਟ ਹੈਗਾ ਤੇ ਮੱਛਰ ਨਹੀਂ ਆਉਂਦਾ। ਸਹੀ ਆ ਰੰਗ, ਮਾੜਾ ਲੱਗਦਾ ਸੀ ਉਹ ਤੇ ਇਹਨੂੰ ਲੱਗਦਾ ਨਹੀਂ ਯਾਦ।
ਸਹੀ ਹੈ।
ਨਾ ਨਾ ਮੈਨੂੰ ਨਹੀਂ ਲੱਗਦਾ ਬੰਦ ਜੀ,
ਲੈ ਵੀ ਗਜਰੇਲਾ ਖਾਈਏ ਆਪਾਂ ਯਾਰ, ਗਜਰੇਲਾ ਨਹੀਂ ਖਾਦਾ ਬਹੁਤ ਟਾਈਮ ਹੋ ਗਿਆ।
ਉਹ ਭੁੱਖ ਲੱਗੀ ਆ।
ਸਾਰਾ ਗਜਰੇਲਾ ਆਪ ਹੀ ਖਾਈ ਖੂਈ ਜਾਂਦੇ। ਬਾਈ ਕੱਢੂਗੀ, ਇਹਨੇ ਕਹਿਣਾ ਮਨ ਚ ਕਾਲਾ ਕੱਢੂ। ਹਾਂਜੀ ਸਹੀ ਗੱਲ ਹੈ ਨਾ?
ਇਹ ਕੀ ਕਰਨਾ ਹੋਰ?
ਮੈਂ ਆ ਹੀ ਨਹੀਂ ਰਿਹਾ ਉਹ।
ਆਹ ਕੀ ਆ ਚੀਜ਼ ਆ? ਰੰਗ ਜਿਹਾ ਬੜਾ ਹੋ ਰਹੀ ਆ।
ਇਹ ਮਿਕਸ ਕਰਨੀ ਪਊਗੀ।
ਮਿਕਸੀ ਆ।
ਅੱਛਾ, ਮਹਿੰਗੀ ਕਾਫੀ ਬਣਾਈ ਆ।
ਮਤਲਬ ਮਿਕਸ
ਵਾਓ, ਲਾਤੇ ਲਾਤੇ ਬਣਾਈ।
ਲੱਤਾਂ ਜ਼ਰੂਰ ਪੈਣਗੀਆਂ ਇਹਨੂੰ।
ਸੌ ਰੁਪਏ ਕਿਲੋ ਮਿਲੀ ਹੋਈ।
ਬਦਾਮ ਚੈੱਕ ਕਰ।
ਬਦਾਮ ਚੈੱਕ ਕਰਦੇ ਪਏ ਫੂਡ ਇੰਸਪੈਕਟਰ ਆਏ, ਫੂਡ ਇੰਸਪੈਕਟਰ।
ਨਹੀਂ, ਫਰਕ ਆ
ਕਿਵੇਂ
ਇਹਦੇ ਚ ਨਮੀ ਆ, ਇਹਨੂੰ ਹੱਥ 'ਚ ਵੜ ਕੇ ਵੇਖ।
ਕੀ ਆ?
ਮਤਲਬ ਠੰਡੇ ਉਹ ਆ ਉਹ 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 ਫੜ,
ਨਹੀਂ, ਮਜ਼ਾਕ ਨਹੀਂ ਆ।
ਫੈਕਟਰੀ ਆ ਬਦਾਮਾਂ ਦੀ ਉੱਥੋਂ ਦੇ।
ਉਹ ਸੁੱਕੇ ਪਏ ਆ।
ਹਾਂ, ਉਹਨਾਂ ਚ ਤੇਲ ਕੱਢਿਆ ਹੋਇਆ, ਉਹ ਤਾਂ ਟੱਕ ਲੱਗਿਆ।
ਐਦਾਂ ਥੋੜੀ ਕਹੀਦਾ ਹੁੰਦਾ ਵਾ।
ਆ ਤੁਸੀਂ ਤਾਂ ਕਹਿੰਦੇ ਤੇਲ ਕਹਿੰਦਾ ਆਹ
ਤੇਲ ਵਾਲੇ ਹੀ ਦਿੱਤੇ ਆ ਭਾਈ, ਆ ਵੇਲੇ ਉਹ ਤੇਲ ਵਾਲੇ ਹੀ ਆ, ਐ ਤਾਂ ਗਲਤ ਗੱਲ।
ਓਰੀਜਨਲ ਓਰੀਜਨਲ ਉਹ ਲੈ ਕੇ ਆਏ ਆ ਸਾਡੇ ਲਈ।
ਇੰਨੇ ਬਦਾਮ ਦੇ ਕੇ ਚੱਲੇ ਅਸੀਂ, ਵੇਖ ਲਓ। ਹਾਂ, ਇੰਨੇ ਬਦਾਮ ਵੇਖ ਲਓ।
ਉਹ ਐਕਸਟਰਾ ਦਿੱਤੇ ਨੂੰ ਕੰਪਲੀਮੈਂਟਰੀ, ਐ ਥੋੜੀ ਕਹੀਦਾ ਹੁੰਦਾ।
ਇਹ ਫਿਰ ਮੁਸਕਾ। ਲਓ ਜੀ, ਅੱਜ ਦੀ ਸੇਵਾ ਮੁੱਸੂ ਵੱਲੋਂ। ਮੁੱਸੂ ਠੀਕ ਠਾਕ?
ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਹਾਂਜੀ ਵਧੀਆ ਜੀ, ਵਧੀਆ ਜੀ, ਅਸੀਂ ਵਧੀਆ ਜੀ। ਲਓ ਜੀ, ਚੱਕੋ ਗਰੀਬੀ। ਲਓ ਜੀ, ਚੱਕ ਦੇ ਲਾਲਾ ਲਾਲਾ ਕਰਾ ਰਹੇ ਤੇ ਲਾਲਾ ਲਾਲਾ, ਵਾਓ ਚਾਚਾ ਵਾਓ। ਮੁੱਸੂ ਨੂੰ ਡਾਈਟ ਤੇ ਹੀ ਨਾਲੇ।
ਤਾਂ ਹੀ ਤਾਂ ਖਾ ਰਹੀ ਹਾਂ ਡਾਈਟ ਦਾ ਸਮਾਨ, ਉਹ ਮੇਰਾ ਹੀ ਆ।
ਇਹ ਤਾਂ ਮੇਰਾ
ਮੈਂ ਕੀ ਕਿੱਥੇ ਹੈਗੇ?
ਕੀ ਨਹੀਂ ਰਹਿਣ ਦੋਗੇ?
ਦੇਸ਼
ਇਹ ਦੇਸ਼।
ਇਹਨੂੰ ਚੱਕ ਕੇ ਅਮਰੀਕਾ ਛੱਡ ਦਿੱਤਾ ਜਾਵੇ।
ਇਹਨਾਂ ਕੁੰਡੀਆਂ ਤੜਾਉਣੀ ਚਾਹੀਦੀ ਸੀ ਵਧੀਆ ਵਧੀਆ ਥੋੜਾ ਜਿਹਾ।
ਛੱਡ ਦਈਏ ਤੈਨੂੰ ਚੱਕ ਕੇ ਅਮਰੀਕਾ?
ਲਓ ਜੀ, ਵਿਖਾਓ ਕੀ ਆਇਆ ਭੈਣ ਜੀ। ਅੱਛਾ ਲੈ,
ਈਅਰਿੰਗਸ, ਇਹ ਸਾਰੇ ਈਅਰਿੰਗਸ ਆਏ ਨੇ।
ਇਹਦਾ ਕੰਨ ਲੱਗ ਡਿੱਗ ਪੈਣਾ ਜਿੰਨੇ ਭਾਰੇ ਮੰਗਾ ਲਏ ਤੂੰ ਵੈਸੇ ਮੇਰੇ ਹਿਸਾਬ ਨਾਲ।
ਨਹੀਂ, ਵਧੀਆ ਨੇ।
ਉਹ ਬਾਹਲੇ ਸੋਹਣੇ ਦੂਜੇ ਜਿਹੜੇ ਆਏ ਰੰਗ ਬਰੰਗੇ ਜੇ।
ਫਿਰ ਵਿਆਹ ਦਾ ਕਾਰਡ ਆਇਆ ਨਾ, ਫਿਰ ਪਾ ਕੇ ਨਹੀਂ ਆਉਣਗੇ।
ਹਾਂ, ਵਿਆਹ ਤੇ ਇਹੀ ਪਾ ਕੇ ਆਉਣੇ, ਠੀਕ ਆ?
ਪਹਿਲਾਂ ਹੀ ਸ਼ਾਪਿੰਗ, ਪਹਿਲਾਂ ਹੀ ਸ਼ਾਪਿੰਗ।
ਜ਼ਿਆਦਾ ਪਹਿਲਾਂ ਹੀ ਦਿਖਾਈ ਜਾਂਦੀ ਆ, ਵਾਇਰਲ ਕਰੀ ਜਾਂਦੀ ਆ ਪਹਿਲਾਂ ਹੀ।
ਵਿਆਹ ਤੇ ਪਾ ਕੇ ਆਈ ਹੁਣ।
ਵਿਆਹ ਤੇ ਫਿਰ ਕੀ ਪਤਾ ਚੱਲੂਗਾ ਸਾਰਿਆਂ ਨੂੰ।
ਗੁੱਗੂ, ਤੈਨੂੰ ਕਿਹੜੇ ਪਸੰਦ ਆ?
ਵਿਆਹ 'ਚ ਕੁੜੀਆਂ 'ਚ ਤਾਂ ਮੈਂ ਹੀ ਆ ਇਕੱਲੀ, ਮੇਰਾ ਅੱਗੇ ਕੰਪੀਟੀਸ਼ਨ ਹੀ ਨਹੀਂਗਾ
ਕੁੜੀ ਇਹ ਸੱਦੀ ਕੱਲੀ।
ਕਿਉਂ, ਅਸੀਂ ਮੁੰਡਿਆਂ ਦੇ ਵਿਆਹ ਰੱਖੇ ਵਾ, ਕੁੜੀਆਂ ਉੱਥੇ ਵੀ ਹੈਗੀਆਂ ਵਾ।
ਕੋਈ। ਨਹੀਂ, ਇਨਫਲੂਐਂਸਰ।
ਹਾਂ, ਇਨਫਲੂਐਂਸਰ ਨਹੀਂ, ਇਨਫਲੂਐਂਸਰ ਨਹੀਂ, ਤੂੰ ਇਹ ਵਧੀਆ ਆਰਟਿਸਟ ਸੱਦੇ, ਇਨਫਲੂਐਂਸਰ ਨਹੀਂ ਸੱਦੇ, ਆਰਟਿਸਟ ਕਹਿ ਸਕਦੇ ਸੀ। ਆਹ ਜਿਹੜੇ ਪੱਗ ਨਾਲ ਮੈਚ ਹੋ ਗਏ।
ਹਾਂ, ਹੁਣ ਤੈਨੂੰ ਇੱਜ਼ਤ ਇਹ ਬਚੀ ਨਹੀਂ ਹੈ ਜਿਹੜੀ ਆਰਟਿਸਟ ਵਾਲੀ ਇੱਜ਼ਤ ਨਹੀਂ ਬਚੀ ਲੱਗਦਾ।
ਉਹ ਤੋੜਤਾ ਲੱਗਦਾ।
ਤੋੜਤਾ ਮੈਂ।
ਤੇ ਸ਼ੁਕਰ ਆ ਵਾਹਿਗੁਰੂ।
ਪੰਜਾਬੀਆਂ ਦੇ ਹੱਥ ਕਹਿੰਦੇ ਨਿਚਲੇ ਰਹਿੰਦੇ ਹੀ ਨਹੀਂਗੇ। ਇੱਕ ਹੱਥ ਇਹਦਾ ਵੀ ਆ ਗਿਆ ਵਿੱਚ ਪੰਜਾਬੀਆਂ ਦੇ ਵੀ ਉਹੀ ਹੱਥ ਹੁੰਦਾ ਇਹਦਾ। ਲਓ ਜੀ, ਚੱਲੀਏ ਫਿਰ ਆਪਾਂ ਹੁਣ।
ਹਾਂਜੀ, ਚੱਲ ਗਏ।
ਹੁਣ ਸ਼ਾਪਿੰਗ ਕੀਤੀ ਜਾਊਗੀ।
ਬਸ ਬਸ, ਮੰਨੋ ਜੀ।
ਉੱਪਰ ਉੱਪਰ ਕਹਿ ਦਿੰਦੇ ਬਹਿ ਜਾਓ, ਐ ਨਹੀਂ ਕਹਿੰਦੇ ਬਹਿ ਜਾਓ, ਟੱਕ ਮੜਾ ਖਿੱਚੋ ਖਿੱਚੋ ਵੀ ਨਾ।
ਆਓ।
ਮੇਰੇ ਹੁਣ ਬੋਲਣ ਨਾਲ ਬੈਠੇ ਤਾਂ ਹੈ ਨਹੀਂ ਗਏ, ਪਿਆਰ ਨਾਲ
ਨਹੀਂ ਨਹੀਂ
ਹੁਣ
ਬੋਲ ਰਹੀ ਸੀਗੀ, ਫਿਰ ਆ ਗਏ ਨਾ।
ਬਹਿ ਜਾ, ਬਹਿ ਜਾ।
ਨਹੀਂ।
ਇਧਰੋਂ ਮੁੜ ਕੇ, ਫਿਰ ਇਧਰੋਂ ਮੁੜ ਕੇ ਬਾਹਰ ਨੂੰ ਨਿਕਲ ਜਾਓ।
ਜੇ ਮੁੜਨੇ ਨਾ ਸਾਡੀ ਮਰਜ਼ੀ, ਜਾਣੇ ਸਿੱਧਾ ਹੋਇਆ ਸੀ ਜੇ। If you don't mind, bye bye, okay bye, tata bye.
ਸਿੱਧਾ ਵਾਰਿਓ ਫਿਰ, ਕੀ ਗੱਲ ਆ। ਚਲੋ bye.
ਤੇ ਲਓ ਵੀ ਦੋਸਤੋ, ਡੱਬਾ ਦਿੱਤਾ ਭਾਲੂ ਨੂੰ ਫੜਾ। ਸੋ ਹੁਣ ਆਪਾਂ ਚੱਲੇ ਆ ਹੰਡਿਆਈਆਂ। ਸੋ ਆਪਾਂ ਗਏ ਆਊਟਲੈਟ ਤੇ ਆ। ਸੋ ਇੱਥੋਂ ਵਾਓ ਯਾਰ, ਕੀ ਹੋ ਜਾਂਦਾ ਯਾਰ ਇਹਨੂੰ ਵਲੋਜ ਇਹਨੂੰ।
ਉਹ ਵੀ ਜਿਹੜਾ ਪਾਇਆ ਨਾ ਜਿਹੜਾ ਯੈਲੋ ਫੈਲੋ।
ਲਓ ਯਾਰ, ਰੰਗ ਬਾਹਲਾ ਉਹ ਚੱਕਵਾਂ ਵਾਲਿਆ ਬਾਹਲਾ ਹੀ ਜ਼ਿਆਦਾ, ਟੂ ਮੱਚ।
ਨਹੀਂ ਨਹੀਂ, ਸਹੀ ਹੈ, ਇੰਨਾ ਮਾੜਾ ਨਹੀਂ ਗਾ।
ਸਹੀ ਆ। ਸੋ ਆਪਾਂ ਮਿਲਦੇ ਹੁਣ ਉੱਥੇ। ਸੋ ਮਾੜਾ ਮੋਟਾ ਕੋਈ ਲੈ ਲਈਏ। ਤੇ ਵਿਆਹ ਤੁਹਾਨੂੰ ਪਤਾ ਆ ਗਿਆ, ਵਿਆਹ ਤੇ ਮਾੜੀ ਮੋਟੀ ਚੀਜ਼ ਲੈਣੀ ਪੈਂਦੀ ਆ।
ਸ਼ਗਨ ਇਕੱਠਾ ਹੋਇਆ ਸਾਨੂੰ ਥੋੜਾ ਜਿਹਾ।
ਸ਼ਗਨ ਉਹ ਤੇਲ ਹੀ ਪੈਂਦਾ ਵਾ ਸ਼ਗਨ ਦਾ ਤਾਂ, ਜਿੰਨਾ ਤੇਲ ਖਾਈ ਜਾਂਦੀ ਸੁੰਦਰਾ ਰਾਣੀ। ਸੋ ਓਕੇ,
ਆ ਬਿਸਤਰਾ ਵੀ ਇੱਥੇ ਆ ਗਿਆ ਏ,
ਲਓ ਜੀ, ਬਿਸਤਰੇ ਕੋਲ ਪਹੁੰਚ, ਬਰਿਸ਼ਤੇ ਕੋਲ ਪਹੁੰਚ ਚੁੱਕੇ ਆ ਆਪਾਂ।
ਸਭ ਵਿਦ ਬਿਸਤਰਾ।
ਸੋ ਲਓ ਜੀ, ਇਹ ਤੁਹਾਨੂੰ ਪਤਾ ਹੀ ਆਊਟਲੈਟ ਹੰਡਾਇਆ, ਹੰਡਾਇਆ ਵਾਲਾ ਕਿਹਨੂੰ ਕਿਹਨੂੰ ਪਤਾ ਦੋਸਤੋ, ਕਮੈਂਟ ਕਰਕੇ ਦੱਸੋ ਸਾਨੂੰ ਕਿਹੜਾ ਕਿਹੜਾ ਇੱਥੇ ਆਉਂਦਾ ਹੁੰਦਾ।
ਹਾਂ
ਅਸੀਂ ਲੰਘਦੇ ਟੱਪਦੇ ਆ ਜਾਈਦੇ ਇੱਥੇ, ਗੇੜਾ ਲਾ ਹੀ ਜਾਂਦੇ ਇੱਕ ਅੱਧਾ।
ਹਾਂਜੀ।
ਸੋ ਅੱਜ ਨਿੱਕੇ ਹੋਣਾ ਦੇ ਜਾਵਾਂਗੇ, ਖਾਧਾ ਜਾਊ ਨਿੱਕੇ ਹੋਣਾ ਦਾ ਕੁਝ। ਸਾਹਮਣੇ ਜਾਣਾ ਆਪਾਂ, ਸਿੱਧਾ ਜਾਣ ਦੋ ਰੋ, ਸਟ੍ਰੇਟ ਜਾਣ ਦੋ।
ਵਾਓ, ਨਿੱਕ ਬੇਕਰ ਬਹੁਤ ਅੱਛਾ ਹੁੰਦਾ ਇਹਨਾਂ ਦਾ ਫੂਡ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਨਿੱਕੇ ਨੂੰ ਰਖਵਾਉਂਗੇ ਅੱਜ ਸਾਨੂੰ ਕੁਝ?
ਹਾਂ, ਨਿੱਕੇ ਹੋਣਾ ਦਿਖਾਣੇ ਕੁਝ ਕਿਤੇ ਕਿਤੇ।
ਨਿੱਕੇ ਮੋਟਾ ਖਾ ਲਾਂਗੇ ਨਿੱਕੇ ਨਾਲ ਕੁਝ। ਵਾਓ, ਕਿਆ ਬਾਤ, ਛਤਰੀਆਂ ਕਿੱਡੇ ਸੋਹਣੀਆਂ ਲੱਗੀਆਂ, ਵਾਓ।
ਸ਼ਾਪਿੰਗ ਸ਼ਾਪਿੰਗ ਕਰਨੀ ਪਹਿਲਾਂ। ਉਹ ਅਮਰੀਕਨ ਈਗਲ ਆਪਣਾ ਪਿਆ ਇੱਥੇ ਹੈ
ਇੱਥੇ ਲਾ ਦੇ ਗੱਡੀ ਆਵੇ ਤੇ ਪਿੱਛੇ ਹੀ। ਹਾਂ, ਮੈਨੂੰ ਤਾਂ ਸਾਰੇ ਇੱਕੋ ਹੀ ਲੱਗੀਆਂ ਨੇ ਜੀਨਾਂ ਆਪਣੀਆਂ। ਲੈ
ਜੀ ਨਾ, ਇੱਕੋ ਜਿਹੀਆਂ ਹੀ ਹੁੰਦੀਆਂ। ਹੁਣ ਆ ਵੀ ਵੇਖਿਆ ਵੀ ਮਿਲੀ ਜਾਂਦੀ ਇਹਨਾਂ ਨਾਲ। ਆਹ ਆ ਕਰ ਦੋ ਜੀ, ਆ ਹੋ ਗਿਆ ਆਰਟੀਕਲ ਪੂਰੇ ਸਾਡੇ।
ਚਲ ਕੋਈ ਨਾ, ਕਰ ਦੋ ਜੀ ਬਿੱਲ।
ਡੈਨਿਮ ਦਾ ਤਾਂ ਉਹੀ ਕਲਰ ਹੀ ਹੁੰਦਾ,
ਹਨਾ, ਇੱਕੋ ਹੀ
ਹਾਂ,
ਬਲੂ ਹੀ ਬਲੂ ਹੀ ਚੱਲਦਾ।
ਹੁੰਦੇ ਸੇਮ ਜੇ।
ਮੇਰੇ ਕੋਲ ਹੁਣ ਇਹ ਪੈਂਟ ਹੈ, ਮੈਂ ਜਾਂਦਾ ਨਾ, ਮਤਲਬ ਸਾਰੇ ਕਹੋਗੇ ਬਾਈ ਤੂੰ ਨੀਲੀ ਪਾ ਕੇ ਆਂਦਾ।
ਚੱਕ ਦੋ ਗਰੀਬੀ ਫਿਰ।
ਮੈਂ ਕਿਹਾ ਹੁਣ ਬਾਣਾ ਹੀ ਬਾਣਾ ਹੀ ਨੀਲਾ ਹੋਣਾ।
ਉਹ ਵਰਦੀ ਆ ਤੂੰ ਸਾਡੀ। ਹੂੰ,
ਲਓ ਬਈ, ਹਾਂ ਕਰਾ ਦੀ ਲਾ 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 ਫੇਰ।
ਓਕੇ ਓਕੇ, ਡਨ, ਵੈਰੀਫਾਈ ਹੋ ਗਿਆ।
ਓਕੇ ਹੋ ਗਈ, ਡਨ। ਚਲੋ ਵੈਰੀ ਪਾ ਕੇ ਗੰਦ ਤੇ ਪੀ ਕੇ ਕੌਫੀਆਂ ਤੇ ਹੁਣ ਆ ਚੱਲ ਚੱਲ ਬਈ, ਕਿਵੇਂ ਲੱਗਾ ਕੌਫੀ ਤੈਨੂੰ ਜਿਹੜੀ ਪਿਆਈ ਮੈਂ? ਸਹੀ ਦੱਸੀ, ਦਿਲੋਂ ਦੱਸਣਾ।
ਇਹ ਨਾ ਐਵੇਂ ਕੋਈ ਝੂਠ ਨਾ ਮਾਰੀ ਜਾਵੇ, ਸਟਾਰਬਕ ਨਾਲੋਂ ਵੀ ਅੱਛੀ ਹੈ ਤੇ ਅ, ਸਸਤੀ ਵੀ ਬੜੀ ਹੈ ਇਹਨਾਂ ਨਾਲ, ਟਿਮ ਹੋਟਲ ਨਾਲ ਬੜੀ ਬੜੀ ਘੈਂਟ ਹੈ।
ਤੇ ਮੋਟਰ ਨਾਲ ਵੀ ਹਨਾ, ਸੀਬੀਟੀਐਲ ਦੀ
ਇਹ ਕਿ ਕਿਸ ਕਾਫੀ ਦਾ ਨਾਮ?
ਕਾਫੀ ਵੀ ਨਹੀਂ, ਇਹ ਹੀ ਕੈਰੇਮਲ ਵਿੱਚ ਹਨੀ ਐਡ ਕਰਾਤਾ ਆਪਾਂ।
ਕੈਰੇਮਲ ਵਿਦ ਹਨੀ, ਹਨੀ ਐਡ ਕਰਕੇ ਬੜਾ ਯੈਸ ਕਰਾਤਾ।
ਲਓ ਜੀ, ਸਿਰਾ ਕਰਾਦਾ। Okay report, love you. Truck ਮਾਰ ਕੇ ਮਿਲਦੇ ਰਵਾਂਗੇ। ਸਤਿ ਸ੍ਰੀ ਅਕਾਲ, ਬਾਏ ਬੀਨ, ਓਕੇ ਬਾਏ।
ਤੇ ਕਾਫੀ ਬੀਨਸ ਦੇ ਕਾਫੀ ਪੀਆ ਕਰੋ ਤੁਸੀਂ।
ਲਓ ਵੀ ਦੋਸਤੋ, ਸੋ ਅਸੀਂ ਆ ਚੁੱਕੇ ਹਾਂ ਘਰ। ਸ਼ਾਪਿੰਗ ਸ਼ਾਪਿੰਗ ਹੋਈ ਜਾਂਦੀ ਗੁੱਗੂ ਜੀ।
ਹੋਰ ਹੋਰ ਨਹੀਂ ਨਹੀਂ, ਅੱਜ ਦੇ ਤਾਂ ਬਾਹਲੀਆਂ ਡਿਸਕਾਊਂਟ ਨੇ।
ਕਿੰਨੀ ਸ਼ਾਪਿੰਗ ਕਰ ਲਈ ਅੱਜ ਦੀ ਫੇਰ ਆਪਾਂ? ਡਿਸਕਾਊਂਟ ਨਹੀਂ, ਪੈਸੇ ਤਾਂ ਲੱਗੇ ਆ, ਡਿਸਕਾਊਂਟ ਕਾਹਦਾ?
ਹੂੰ,
ਲਓ ਜੀ, ਅਲਮਾਰੀ ਵੈਰੀ ਗੁੱਡ ਬਣ ਚੁੱਕੀ ਆ। ਵਾਓ, ਤੁਸੀਂ ਮੇਰਾ ਗਿਫਟ ਇਹ ਸੰਭਾਲ ਕੇ ਰੱਖਿਆ ਹੋਇਆ ਉੱਪਰ ਜਿਹੜਾ ਦਿੱਤਾ ਤੁਹਾਨੂੰ।
ਯੈਸ ਯੈਸ, ਉਹ ਇੱਥੇ ਰਹਿਣਾ ਹੁਣ ਕਿੱਥੇ ਜਾਣਾ?
ਵੈਰੀ ਗੁੱਡ, ਪਿਆਰ ਵਾਲੀ ਚੀਜ਼ਾਂ ਸੰਭਾਲ ਕੇ ਰੱਖਣੀ ਚਾਹੀਦੀਆਂ।
ਤੇਰੇ ਨਾਲ ਮੋਹ ਪਿਆਰ ਵੀ ਜ਼ਿਆਦਾ, ਮੋਹ ਪਿਆਰ ਜ਼ਿਆਦਾ ਕਰਨਾ।
ਪਿਆਰ ਹੈ ਬਾਹਲਾ ਜ਼ਿਆਦਾ ਨਾ।
ਹਾਂ,
ਕੋਲੰਬੀਆ ਦੇ ਜੰਗਲਾਂ 'ਚ, ਉਹ ਕੋਲੰਬੀਆ ਦੇ ਜੰਗਲਾਂ 'ਚ ਫਸ ਗਿਆ ਸੀ ਮੈਂ ਤੇ ਰੱਬ ਨਾਲ ਹੁਣ ਸਿੱਧੇ ਰਸਤੇ।
ਹੋਰ
ਉਹ ਜੰਗਲ ਕੋਲੰਬੀਆ ਦੇ।
ਨਹੀਂ ਨਹੀਂ, ਇਹ ਤਾਂ ਤੂੰ ਜਾਣ ਕੇ ਲੈ ਲਿਆ, ਪਰ ਉਹਦੇ 'ਚ ਕਿਹੜਾ।
ਹਾਂ,
ਹਾਂ ਠੀਕ ਹੈ, ਜਰਾਬਾਂ ਨੇ ਜਰਾਬਾਂ।
ਵਾਓ ਚਾਚਾ, ਵਾਓ, ਓਕੇ ਰਿਪੋਰਟ। ਲਓ ਵੀ ਗਾਇਸ, ਸੋ ਇਸ ਨਾਲ ਸੋ ਆ ਸਾਡਾ ਅੱਜ ਦਾ ਵਲੌਗ ਹੁੰਦਾ ਖਤਮ। ਲਾਈਟਾਂ ਤੇ ਜਾਈਏ ਤੇ ਚੈਨਲ ਕਰ ਲਓ ਸਬਸਕ੍ਰਾਈਬ ਤੇ ਅਗਲੇ ਵਲੌਗ ਲਈ thank you, love you.
Thank you.
So ਤੁਹਾਨੂੰ ਵਲੌਗ ਪਤਾ, ਵਲੌਗ ਆਪਣੇ ਇਹੀ ਆ, ਹਜੇ ਆਪਾਂ ਡੱਬੇ ਵੰਡੀ ਜਾਂਦੇ ਆ। ਸੋ ਯਾਰ ਵੇਲੀ ਆਪਣੇ ਥੋੜੇ ਕੁ ਰਹਿ ਗਏ ਸੀਗੇ। ਸੋ ਕੱਲ ਆਪਾਂ ਚੱਲ ਗਏ ਮੁਸਕਾਨ ਭਾਲੂ ਘਰੇ। ਸੋ ਅੱਜ ਆਪਣੇ ਜਿਹੜੇ ਯਾਰ ਦੋਸਤ ਰਹਿ ਗਏ ਆ, ਬਾਕੀ ਗੁੱਗੂ ਗਿਆ ਨਾਨਕੇ, ਨਾਨਕੇ ਡੱਬਾ ਰਹਿ ਗਿਆ ਸੀਗਾ। ਤੇ ਬਾਕੀ ਆਪਾਂ ਮੈਂ ਤੇ ਮੋਟਾ ਚੱਲੇ ਡੱਬੇ ਵੰਡਣ, ਜਿਹੜੇ ਆਪਣੇ ਦਸ ਪੰਦਰਾਂ ਜਾਣੇ ਰਹਿ ਗਏ, ਮਿਲਾ ਪੰਦਰਾਂ ਕੁ ਜਾਣੇ ਰਹਿ ਗਏ ਆ। ਸੋ ਵਿਆਹ ਦੀਆਂ ਤੁਹਾਨੂੰ ਪਤਾ ਤਿਆਰੀਆਂ ਖਿੱਚ ਗਿਆ, ਕੰਮ ਜੋਰਾਂ ਸ਼ੋਰਾਂ ਚੱਲ ਰਿਹਾ ਵਾ। ਬੰਦੇ ਤੁਹਾਨੂੰ ਪਤਾ ਅਸੀਂ ਤਿੰਨੇ ਹੀ ਆ ਤੇ ਜ਼ਿੰਮੇਵਾਰੀਆਂ ਤੁਹਾਨੂੰ ਪਤਾ ਸੰਭਾਲਣੀਆਂ ਪੈਂਦੀਆਂ ਵਾ, ਭਰਾਵਾਂ ਨਾਲ ਹੀ ਹੁੰਦਾ ਸਾਰਾ ਕੁਝ ਹਨਾ, ਤੇ ਬਾਕੀ ਪਿਆਰ ਹੀ ਹੁੰਦਾ ਵਾ। ਸੋ ਘਰ ਦੀ ਜ਼ਿੰਮੇਵਾਰੀ ਆਪਾਂ ਨੂੰ ਸਮਝਣੀ ਚਾਹੀਦੀ ਆ। ਸੋ ਆਪਾਂ ਹੁਣ ਤਾਂ ਇੱਧਰ ਡੱਬੇ ਵੰਡਣ ਚੱਲੇ ਅਸੀਂ ਤੇ ਬਾਕੀ ਜੁੜੇ ਰਹੋ ਵਲੌਗ ਨਾਲ। ਬਾਕੀ ਦੱਸੋ, ਇਹ ਲਵੈਂਡਰ ਕਲਰ ਮੇਰਾ ਫੇਵਰੇਟ ਆ, ਤੇ ਦੱਸੋ ਕਿਵੇਂ ਲੱਗਦਾ। ਤੇ ਸਤਿ ਸ੍ਰੀ ਅਕਾਲ। ਚਲੋ ਜੀ, ਚੱਲ ਮੋਟੇ ਚੱਕ ਬੰਦੂਕ ਤੇ ਖੋਲ ਘੋੜੀ। ਕਿੰਨੇ ਡੱਬੇ ਆਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੈ।
ਪਾ ਕੇ ਲਿਆ, ਚੱਕ ਨਹੀਂ
ਤੂੰ ਕਿੰਨੇ ਕੁ ਲੈ ਆਇਆ ਕਿਤੇ?
ਆ ਕਵੇਲਾ ਗਿਣ ਲਾ, ਇੱਕ ਵਾਰੀ ਆਏ ਆ।
ਛੇ ਡੱਬੇ ਆ ਤੇ ਵਿੱਚੋਂ ਕੱਢ ਕੱਢ ਖਾਈ ਜਾਂਦਾ ਜਿਹੜੇ ਉਹ।
ਆ ਜਾ ਆ ਜਾ।
ਚੱਲ ਤੇ ਲੋ ਵੀ ਦੋਸਤੋ, ਤੇ ਸੋ ਆਪਾਂ ਡੱਬੇ ਰੱਖ ਲਏ ਤੇ ਕਾਰਡ ਚੱਕ ਲਏ ਆ। ਜਿਹੜੇ ਆਪਣੇ ਖਾਸ ਭਰਾ ਵਾ ਗਾਂ ਦਾ ਤੁਹਾਨੂੰ ਦੋ ਤਿੰਨ ਖਾਸ ਭਰਾ ਹੁੰਦੇ ਆ, ਸੋ ਕਾਰਡ ਵੀ ਉਹਨਾਂ ਨੂੰ ਦੇ ਦਾਂਗਾ, ਆਪਣੇ ਭਰਾਵਾਂ ਨੂੰ ਜਿਹਨਾਂ ਨੂੰ ਕਾਰਡ ਦੇਣੇ ਉਹਨਾਂ ਨੇ। ਬਾਕੀ ਮੈਂ ਤੇ ਮੋਟਾ ਹੁਣ ਲੱਗੇ ਰਵਾਨੇ, ਮੋਟਾ ਦੂਜਾ ਆਪਣਾ ਗੁੱਗੂ ਤੇ ਮਾਤਾ ਚੱਲ ਕੇ ਨਾਨਕੇ। ਸੋ ਓਕੇ ਰਿਪੋਰਟਾਂ, ਬਾਕੀ ਜਿਹੜੇ ਵਲੌਗ ਨਾਲ ਧੀਰੇ ਲਿਆ ਦਾਂਗੇ, ਲਾਲਾ ਲਾਲਾ ਕਰਾ ਦਾਂਗੇ। ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਵਾਹ ਜੀ ਵਾਹ, ਐਡਵਰਟਾਈਜ਼ਮੈਂਟ ਤਿਆਰੀ ਆ ਸੋਲਰ ਦੀ, ਮਸ਼ਹੂਰੀ ਕਰ ਰਿਹਾ ਸੋਲਰ ਦੀ,
ਬਣਵਾਇਓ ਇਸ ਹਿਸਾਬ ਨਾਲ ਹੀ ਹੁਣ। ਅੱਜ ਤਾਂ ਚਾਹ ਹੀ ਚਾਹ ਯਾਰ। ਅਸੀਂ ਜਾਗਰੂਕ ਕਰਦੇ ਆ ਕਿ ਦੂਜਾ ਸੋਲਰ ਵਾਲੇ ਪਾਸੇ ਹੋਣਾ ਚਾਹੀਦਾ ਸਾਰੇ ਵੀਰ ਭਰਾਵਾਂ ਨੂੰ। ਹੁਣ ਕੋਠੀ ਤੇ ਇੰਨੇ ਪੈਸੇ ਲਾ ਦੇ, ਮੈਂ ਕਿਹਾ ਕੋ- ਕੋਠੀ ਤੇ ਇੰਨੇ ਪੈਸੇ ਲਾ ਕੇ ਤੇ ਮੈਂ ਸੋਲਰ ਤੇ ਵੀ ਥੋੜੇ ਜਿਹੇ ਲਾ ਕੇ ਤੇ
ਤੇ ਤੂੰ ਮੱਠੀਆਂ ਵਾਲੇ ਪਾਸੇ ਹੋਈ ਜਾਂਦਾ ਵਾ।
ਤੂੰ ਵੀ ਖਾ ਲਾ।
ਨਾਲ ਹੀ ਬਾਰਾਂ ਮਹੀਨੇ ਤੀਹ ਦਿਨ ਲਾਈਟ ਦਾ ਪ੍ਰਬੰਧ ਕਰ ਦਈਏ।
ਇਹਦੇ ਖੋਜ ਪਾਇਆ, ਮੈਂ ਖੋਜ ਲਾਇਆ ਵਾ ਇੱਧਰ ਦਾ।
ਚੱਲ ਖਾ ਲਾ,
ਖਾ ਲੈਂਦੇ ਭਰਾ ਜੇ ਤੂੰ ਕਹਿੰਦਾ ਤੇ। ਚੱਲ ਯਾਰ, ਜਵਾਬ ਥੋੜਾ ਦੇਈਦਾ।
ਖਾ ਲਾ ਭਰਾਵਾ। ਮੁੜ ਕੇ ਮੈਨੂੰ ਭਰਾਵਾ ਤੂੰ ਮਿਹਣੇ ਮਾਰਨੇ ਬਾਅਦ ਚ, ਤੂੰ ਤਾਂ ਚਾਹ ਨਹੀਂ ਪੁੱਛਦਾ।
ਵੀ ਖਵਾਇਆ ਨਹੀਂ,
ਹਾਂ
ਆ ਚੇਤਕ ਕਰਾਇਆ, ਆ ਚੇਤਕ ਕਰਾਇਆ ਨਵਾਂ ਰੰਗ ਨਹੀਂ ਪਰਾ ਕਰਕੇ ਸਫਾਰੀ ਬਿੱਲੋ ਲੰਘ ਨਹੀਂ
ਖਵਾਇਆ ਨਹੀਂ।
ਹਾਂ, ਇਹ ਮਿਸਤਰੀ ਦਾ
ਹਾਂਜੀ
ਮਿਸਤਰੀ ਦਾ।
ਹੂੰ
ਹਾਂਜੀ।
ਹੋਰ ਆਪ ਨੂੰ ਕਿਹੜੇ ਰਹਿ ਗਏ ਚੇਤਕ, ਮਿਸਤਰੀਆਂ ਕੋਲ ਰਹਿ ਗਏ ਵਿਚਾਰੇ, ਆਪਾਂ ਐਵੇਂ ਵੇਚਤੇ ਆ।
ਲੈਣਾ ਆਪਾਂ ਵੀ।
ਲੈਣਾ
ਹੂੰ ਜੇ ਤੱਕ
ਉਹ ਕਾ ਪਰਸੋਂ ਗਏ ਨਾ, ਉਦਣ ਆਪਾਂ ਜਿੱਦਣ ਗਏ ਸ਼ਾਮ ਨੂੰ ਪਾਰਟੀ ਤੇ ਬਾਈ ਦੇ ਘਰੇ ਲੋਹੜੀ ਤੇ, ਉਹਦੇ ਘਰੇ ਪ੍ਰਿਆ ਰੰਗ ਕੀਤਾ ਖੜਾ ਸੀ ਉਹਦੇ ਕੋਲ।
ਹਾਂ ਚੇਤਕ
ਨਾ ਪ੍ਰਿਆ ਸੀ ਉਹਦੇ ਕੋਲ, ਚੇਤਕ ਹੋਰ ਹੁੰਦਾ ਆ, ਚੇਤਕ ਆ ਪ੍ਰਿਆ।
ਪ੍ਰਿਆ, ਪ੍ਰਿਆ ਲੰਮਾ ਹੁੰਦਾ ਜਿਹੜਾ।
ਨਹੀਂ ਨਹੀਂ, ਦੂਜਾ ਹੁੰਦਾ ਇੱਕ। ਉਹਦੀ ਨਾ ਜਿਵੇਂ ਇਹਦੀ ਚੌੜੀ ਆ ਡੰਡੀ ਅੱਗੋਂ, ਉਹਦੀ ਜਮਾ ਬਰੀਕ ਜੀ ਆਉਂਦੀ ਡੰਡੀ,
ਹਾਂ,
ਉਹਦੇ ਇੰਡੀਕੇਟਰ ਨਹੀਂ ਹੁੰਦੇ ਅੱਗੇ।
ਇੰਡੀਕੇਟਰ ਨਹੀਂ ਹੁੰਦੇ ਉਹਦੇ।
ਹਾਂ, ਪਰ ਉਹ ਪਹਿਲਾਂ ਬਹੁਤ ਪ੍ਰਿਆ ਹੁੰਦਾ,
ਪ੍ਰਿਆ ਹੁੰਦਾ ਉਹ, ਪ੍ਰਿਆ ਹੁੰਦਾ।
ਹਾਈ ਮੇਰੀ ਪ੍ਰਿਆ, ਹਾਈ ਮੇਰੀ ਪ੍ਰਿਆ।
ਪ੍ਰੀ ਉਹ ਪ੍ਰਿਆ ਹੁੰਦਾ, ਪ੍ਰਿਏ
ਹੋਰ ਠੀਕ ਠਾਕ?
ਬਹੁਤ ਸੋਹਣੀ। ਤਾਂ
ਪਹੁੰਚਣਾ ਜ਼ਰੂਰ ਵਿਆਹ ਤੇ।
ਮੈਂ ਕਿਹਾ ਵੀ ਜੇ ਨਾ ਪਹੁੰਚਾ ਮੈਨੂੰ ਗਾਲਾਂ ਪੈਣਗੀਆਂ, ਪਹਿਲੇ ਪਹੁੰਚ ਜਾਣਾ ਕਿਤੇ।
ਤੇ ਹੋਰ ਮੈਂ ਕੱਢ ਹੀ ਦੇਣੀ ਨਾ ਪਹੁੰਚਿਆ ਜੇ।
ਹਾਂ, ਕੰਮ ਵੀ ਕਰਾਵਾਂਗੇ ਆ ਕੇ ਯਾਰ, ਐਂ ਥੋੜੀ ਅਸੀਂ ਇਕੱਲੇ ਵਿਆਹ ਤੇ ਥੋੜੀ ਪਹੁੰਚਾਂਗੇ, ਭੈਣ ਦਾ ਵਿਆਹ ਐਡੀ ਦਾ।
ਨਹੀਂ ਨਹੀਂ ਜ਼ਰੂਰ ਯਾਰ।
ਹੋ ਗਿਆ ਵੱਡਾ ਆਪਣਾ ਸਾਹਿਬ ਪਹੁੰਚ ਗਏ।
ਸਾਹਿਬ ਨਹੀਂ ਪਹੁੰਚ ਚੁੱਕੇ ਨੇ।
ਹਾਂ, ਪਹੁੰਚ ਕੇ
ਇਹ ਆ ਜਾ ਕੇ ਹੋ ਗਈ ਐਂਟਰੀ ਕਿਉਂ।
ਹੂੰ
ਹਾਂ ਬਈ ਨੌਜਵਾਨ ਗੱਭਰੂ, ਕੱਦ ਛੇ ਫੁੱਟ ਸੱਤ ਫੁੱਟ ਚੱਲ ਮੈਂ ਵੱਧ ਲੈਂਦਾ ਕਰ, ਮਾੜਾ ਮਾੜਾ ਚੱਲ ਲੈਂਦਾ
ਛੇ ਫੁੱਟ
ਛੇ ਫੁੱਟ ਦੋ ਇੰਚ।
ਕਰ। ਦੋ ਇੰਚ, ਦੋ ਇੰਚ, ਸੱਚੀ ਝੂਠ ਤਾਂ ਨਹੀਂ, ਮੰਨ ਜਾ।
ਨਹੀਂ
ਵਧੀਆ ਆ ਜਾਂਦੇ ਹੀ ਓਏ।
ਆ ਕੁੜੀਆਂ ਆਪਣੀਆਂ ਹਨਾ, ਇਹ ਆਪਣੀਆਂ ਕੁੜੀਆਂ ਭੈਣਾਂ ਹੈ, ਠੀਕ ਹੈ।
ਅੱਛਾ ਜੀ,
ਠੀਕ ਆ ਜੀ।
ਧੰਨਵਾਦ ਜੀ।
ਓਏ ਬਾਲੋ ਨਹੀਂ ਘਰੇ ਆਏ ਅੱਜ ਤੇ ਸਾਰਾ ਪਿੰਡ ਹੀ ਆ ਗਿਆ ਸਾਡਾ।
ਸਾਡਾ ਪਰਿਵਾਰ ਆਪਦਾ, ਕੁੜੀਆਂ
ਨਹੀਂ ਨਹੀਂ, ਕੋਈ ਨਹੀਂ, ਫਿਰ ਕੀ ਦੱਸ, ਪਰਿਵਾਰ ਨੇ ਨਹੀਂ ਮਿਲਣਾ ਫਿਰ ਕਿਹਨੇ
ਮੰਗਾ ਫਰ ਪਹੁੰਚਿਆ ਅੱਜ। ਬੈਠੋ ਭੈਣੇ,
ਇੱਧਰ ਵੀ ਆ ਜਾਓ ਪੁੱਤ,
ਮਿਲਣਾ?
ਬਹਿ ਜਾਓ ਭੈਣੇ, ਬਹਿ ਜਾਓ, ਕੋਈ ਨਾ ਕੋਈ ਨਾ ਭੈਣੇ, ਬਹਿ ਜਾਓ, ਕੋਈ ਨਾ।
ਆ ਜਾਓ ਅੰਦਰ ਬੈਠ ਜਾਂਦੇ ਉਧਰ ਹੀ ਆਪ ਸਾਰੇ। ਚਲੋ ਚਾਹ ਪਾਣੀ ਵੱਡਾ ਰੋਜਾ ਤਾਂ ਬਣਾ ਲੂਗਾ।
ਨਹੀਂ ਲਾ ਦੇ। ਆਜੋ ਭੈਣੇ, ਆਜੋ, ਆਜੋ ਭੈਣੇ।
ਲੈ ਲਓ
ਇਹ ਖੂਹੇ ਦਾ ਨਾ ਪਤਾ ਨਹੀਂ ਮੈਨੂੰ।
ਨਾ ਨਾ, ਬਸ ਅਸੀਂ ਨਾ ਹੁਣੇ ਇੱਥੇ ਉਹ ਅਹ, ਮੇਰੇ ਰਿਸ਼ਤੇਦਾਰੀ ਚੋਂ ਸੀਗੇ ਤੇ ਉਹਨਾਂ ਕੋ ਖੜ ਕੇ ਉਹ ਰੋਟੀ ਜੀ ਖਵਾਤੀ ਉਹਨੇ, ਨਾਨ ਜੇ ਬਾਲੇ ਭਾਰੇ ਸੀ,
ਵਾ ਕੋਈ ਨਾ ਜੀ, ਆਜੋ ਆਜੋ, ਖੜ ਜਾਓ।
ਲੋ ਵੇਲੋ
ਰੋਟੀ ਅਸੀਂ ਖਾ ਕੇ ਆਏ ਹੁਣੇ।
ਆਜੋ ਪੁੱਤ, ਆਜੋ ਇੱਧਰ ਆਜੋ, ਆਜੋ,
ਇੱਧਰ ਤੁਸੀਂ ਆ ਜਾਓ, ਮੇਰਾ ਕੋਈ ਨਹੀਂ, ਤੁਸੀਂ ਆਓ, ਅਸੀਂ ਬਾਅਦ ਚ ਕਰਾ ਲਓ।
ਕੋਈ ਨਾ, ਖੜ ਜਾਓ, ਆਜੋ।
ਹੋ ਜਾਓ ਸਾਰੇ ਤੁਸੀਂ ਅੱਗੇ ਕੋਈ।
ਸਿੰਜੀ ਤੇ ਇੱਥੇ ਹੋ ਜਾ।
ਲੋ ਵੀ।
ਆ ਜਾ, ਆ ਜਾ, ਆ ਜਾ।
ਮੈਨੂੰ ਕਰੇ ਸਰੋਵਰ, ਤੂੰ ਵੀ ਹੋ ਜਾ ਬੇਟੇ ਇਹਨਾਂ ਨਾਲ।
ਹਾਂਜੀ, ਨਾਲ ਹੀ ਬਸ ਆਵੇ।
ਅੱਛਾ, ਫੇਰ ਠੀਕ ਆ। ਬਸ ਹੋ ਗਈ।
ਆਹ ਗੱਲਾਂ ਹੀ ਲਾਲ ਕਰਤੀਆਂ। ਫਿਲਟਰ ਚੱਕਵੇਂ ਹੀ ਲਾਉਂਦੀਆਂ।
ਕੀ ਹੋਇਆ? ਗੱਲਾਂ ਲਾਲ ਹੋ ਗਈਆਂ।
ਗੱਲਾਂ ਹੀ ਲਾਲ ਕਰਤੀਆਂ ਮੈਂ ਕਿਹਾ।
ਕਰਾ ਲਾ ਤੂੰ, ਮੈਂ ਕਰਾ ਲਈ ਹੋਵੇ।
ਹੈਲੋ।
ਚੱਲ ਲੈ।
ਆ ਜਾ, ਆ ਜਾ, ਆ ਜਾ।
ਬੱਲ ਹੋਣਾ ਦੀ।
ਓਕੇ ਭੈਣੇ, ਕੋਈ ਨਾ, ਠੀਕ।
ਹੋਰ ਦੱਸੋ, ਚਾਹ ਪਾਣੀ ਪੀਓ?
ਬੱਲ ਹੋਣੀ ਜੀ ਚੜਾਈ। ਵੇਖਿਆ ਸਾਡਾ ਪਿੰਡ ਕਿੱਡਾ ਫੈਨ ਆ ਤੁਹਾਡਾ, ਸਪੈਸ਼ਲ ਆਏ। ਵੇਖ ਲੈ, ਸਾਡੇ ਗਵਾਂਢ ਚ ਪ੍ਰੋਗਰਾਮ ਸੀਗਾ, ਸਪੈਸ਼ਲ ਉਹਨਾਂ ਨੂੰ ਪਤਾ ਲੱਗਾ ਤੁਸੀਂ ਆਉਣਾ ਤੇ ਸਾਰਾ ਪਿੰਡ ਆਇਆ। ਵੇਖ ਲਓ, ਇਹ ਮਾਨ ਮਾਨ ਸਨਮਾਨ ਹੀ ਹੁੰਦਾ।
ਬੁਲਾਉਣਾ ਪੈਂਦਾ ਸਾਨੂੰ ਆਜ਼ਾਦੀ ਬੰਦਾ ਸਾਡਾ ਆਜ਼ਾਦੀ ਕਹਿੰਦਾ ਹੁੰਦਾ ਤੇ ਗੁੱਸਾ ਕਰ ਗਿਆ ਆਜ਼ਾਦੀ।
ਬਹਿ ਜਾ।
ਗੁੱਸਾ ਕਰ ਗਿਆ ਸੀ।
ਨਹੀਂ ਨਹੀਂ, ਗੁੱਸੇ ਵਾਲੀ ਕਿਹੜੀ ਗੱਲ ਆ, ਕੋਲੋਂ ਮੁੜ ਕੇ ਸੀ। ਮੈਂ ਤਾਂ ਵੈਸੇ ਹੀ ਕਿਹਾ ਵੀ
ਕੋਲੋਂ ਕਦੋਂ ਮੁੜੇ ਆਏ ਨਹੀਂ ਇੱਧਰ।
ਇੱਕ ਮਿੰਟ ਰੁਕੇ।
ਜੀ- ਮੈਂ ਤਾਂ ਜ਼ੀਰੋ ਤੋਂ ਮੁੜ ਕੇ ਸੀ।
ਆ ਫੜੀ।
ਜੀਰਾ ਕੋਲ ਹੋ ਗਿਆ।
ਜਮਾ ਕੋਲ ਆ ਸਾਡੇ।
ਆਏ।
ਵੀਹ ਕਿਲੋਮੀਟਰ ਵਾਟ ਹੈ।
ਭਰਾਵਾਂ ਕੋਲ ਆਉਣਾ ਪੈਂਦਾ ਵਾ। ਵਿਆਹ ਤੇ ਪਹੁੰਚਿਆ
ਹਨਾ ਮੈਂ ਤਾਂ ਇਹ ਕੋਲੋਂ ਮੁੜ ਗਿਆ ਸੀਗਾ।
ਨਹੀਂ ਨਹੀਂ, ਸਹੀ ਗੱਲ ਆ ਜੀ।
ਇਹ ਹਮੇਸ਼ਾ ਨਾ ਹਰ ਕਿਸੇ ਨਾਲ ਨਹੀਂ ਹੁੰਦੀਆਂ, ਇਹ
ਸਹੀ ਗੱਲ ਹੈ, ਜਿੱਥੇ ਪਿਆਰ ਆ ਜਿੱਥੇ ਨਾ ਜੀ। ਹਾਂਜੀ, ਬਾਕੀ ਜਾਗੋ ਤੇ ਤੀਹ ਨੂੰ ਜਾਗੋ ਆ ਤੇ ਇੱਕ ਨੂੰ ਵਿਆਹ ਵਾ।
ਪਿਆਰ ਆ।
ਬੈਠੋ ਗੁਰਜੀਤ।
ਬਹਿ ਜਾ ਬਈ, ਬਹਿ ਜਾ, ਆਜੋ।
ਬਹਿ ਜਾਓ, ਇਹ ਕੈਮਰਾਮੈਨ ਆਈ ਹੈ ਬਸ।
ਗਜਰੇਲਾ ਚੈੱਕ ਕਰੋ ਪਹਿਲਾਂ ਘਰ ਦਾ ਗਜਰੇਲਾ। ਬਾਈ, ਗਜਰੇਲਾ ਖਾ ਜਾਂ, ਮਜ਼ਾਕ ਨਹੀਂ।
ਆ ਆਪਣਾ ਸਪੈਸ਼ਲ ਗਜਰੇਲਾ।
ਹਾਂ, ਕੀ ਹੋਇਆ?
ਉਹ ਬਾਈ ਕੱਪੜਾ ਆਇਆ ਸੀ ਤੇ ਮੈਂ ਕਿਹਾ
ਗਰਾਰੀ ਫਸ ਗਈ, ਇਹੀ ਲੈਣਾ ਵਾ?
ਆਹੀ ਲੈਣਾ।
ਜਾਂ ਢਿੱਡ ਘਟਾ ਲਾ।
ਆ ਗਿਆ ਬਾਈ ਪੂਰਾ, ਮੈਂ ਮਾੜਾ ਜਿਹਾ ਪਤਲਾ ਹੋ ਜਾਊਗਾ।
ਨਹੀਂ ਯਾਰ, ਅੱਗੇ ਕੱਪੜਾ ਹੀ ਲੱਭਦਾ ਪਿਆ ਇੰਨਾ ਕੀ ਆ।
ਕੱਪੜਾ ਕਿੰਨੇ ਥੋੜਾ ਵਾ।
ਔਖਾ ਤੇਰਾ ਬਈ।
ਕਰੋ ਯਾਰ ਮਸਲਾ ਹੱਲ।
ਮੈਂ ਕਹਿੰਦਾ ਅੱਗੇ ਹੋਰ ਲਾ ਦੇ, ਪਿੱਛੇ ਹੋਰ ਲਾ ਦੇ। ਹੈਂ, ਤੈਨੂੰ ਵਿਆਹ ਤੱਕ ਕਿਹੜਾ ਮਿਲ ਜਾਣਾ? ਦੇ ਦੇ ਦੇਗਾ।
ਹਾਂ।
ਦੇ ਦੇਂਗਾ ਵਿਆਹ ਤੱਕ?
ਵਿਆਹ ਤੇ ਮਿਲ ਜੂਗਾ।
ਪੱਚੀ ਤੱਕ ਕਹਿੰਦੇ ਆ।
ਪੱਚੀ ਤੱਕ।
ਫਿਰ ਭਰਾਵਾਂ ਦਾ ਇਹੀ ਫਾਇਦਾ, ਇੰਨੀ ਛੇਤੀ ਦੇ ਦੂਗਾ ਨਾ, ਨਹੀਂ ਤਾਂ ਈਸ਼ੂ ਨੂੰ ਚੱਕ ਕੇ ਲੈ ਜਾਣਾ ਸੀ।
ਨਹੀਂ ਨਹੀਂ ਦੇ
ਚੱਲ ਫਿਰ ਕਰ ਡਨ ਯਾਰ।
ਜਾਂ ਫਿਰ ਐ ਕਰਦੇ, ਉੱਥੇ ਕੱਪੜਾ ਫਿਰ ਹੋਰ ਵੇਖ ਲਈਏ।
ਲਾ।
ਹੈ।
ਚੱਲ।
ਹਨਾ।
ਦੋਸਤੋ, ਘਰੇ ਆ ਚੁੱਕੇ ਆ, ਟਾਈਮ ਵੱਜ ਗਿਆ ਗਿਆਰਾਂ, ਕਿਉਂਕਿ ਧੁੰਦ ਬਹੁਤ ਪੈ ਗਈ ਸੀ। ਸੋ ਹੁਣ ਆਏ ਆ ਡੱਬੇ ਕਾਰਡ ਵੰਡ ਕੇ। ਸੋਹਣਿਓ ਸੋਹਣਿਓ, ਤੁਸੀਂ ਆ ਚੁੱਕੇ ਹੋ ਡੱਬੇ ਕਾਰਡ ਵੰਡ ਕੇ। ਸੋਹਣਿਓ, ਆ ਚੁੱਕੇ ਤੁਸੀਂ?
ਹਾਂਜੀ ਬੁੱਗੇ, ਵਾਪਸ ਆ ਗਏ ਅਸੀਂ।
ਵਾਪਸ ਆ ਗਏ। ਸਾਨੂੰ ਜਦੋਂ ਚੇਤਾ ਨੇ ਵਲੌਗ ਬਣਾ ਲੈਂਦੇ ਆ।
ਭੁੱਲ ਜਾਂਦਾ ਉਹ ਨਹੀਂ ਹੁੰਦਾ।
ਨਹੀਂ ਜਾਂ ਐਂ ਜੋੜ ਜੋੜ ਕੇ ਪਾਉਣਾ ਪੈਂਦਾ ਹੁੰਦਾ। ਇਹ ਸੋਹਣੇ ਟਾਈ ਤੁਹਾਡੀ ਆ।
Thank you Shah ji.
ਤੇ ਆ ਤੁਹਾਡਾ ਤੇ ਇਹ ਚਟਾਈ ਤੇ ਸਕਾਫ ਮੇਰਾ ਤੇ ਆ ਜੁੱਤੀਆਂ ਪਾਲਸ਼ ਵਾਲਾ ਕੰਮ ਮੇਰਾ ਮੋਚੀ ਵਾਲਿਆਂ ਦਾ। ਤੇ ਲਵ you. Vlog ਸਾਡੇ ਭਾਈ ਤੁਹਾਨੂੰ ਇਹ ਵੇਖਣੇ ਪਿਆ ਕਰਨੇ, ਥੋੜੇ ਬਿਜੀ ਵਾਲੇ ਦਿਮਾਗ ਸਾਡਾ ਜ਼ਿਆਦਾ।
ਵੱਧ ਘੱਟ ਹੀ, ਮਤਲਬ ਕਦੇ ਅੱਗੇ ਕਦੇ ਪਿੱਛੇ ਕਦੇ ਉੱਤੇ ਕਦੇ ਥੱਲੇ ਕਦੇ ਪੂਰੀ ਬੱਲੇ ਬੱਲੇ।
ਕਦੇ ਜੋੜ ਜੋੜ ਕੇ ਬਣਾਉਣੇ ਪੈਂਦੇ ਆ।
ਹਾਂਜੀ।
ਸੋ ਸਤਿ ਸ੍ਰੀ ਅਕਾਲ ਆ।
ਮਿਲਦੇ ਆ ਜੀ।
ਇਸ ਦੇ ਨਾਲ ਨਾਲ ਪੂਰਾ ਹੋ ਗਿਆ ਵਲੌਗ ਫਿਰ ਨੈਕਸਟ, ਨਹੀਂ ਤਾਂ ਫਿਰ ਅੱਗੇ ਹੋਰ ਜੋੜ ਲਾਂਗੇ।
ਨੈਕਸਟ ਵਲੌਗ ਦੇ ਵਿੱਚ। ਨਹੀਂ ਤਾਂ ਹੋਰ ਜੋੜ ਲਾਂਗੇ।